ਆਜ਼ਾਦ ਖਲੋਤੇ ਆ ਡਾਕਟਰ ਆਨੰਦ, ਆਓ ਉਹਨਾਂ ਨਾਲ ਗੱਲਬਾਤ ਕਰਦੇ ਜਿਹੜਾ ਆਨੰਦ ਨੂੰ। ਡਾਕਟਰ ਸਾਹਿਬ ਜੀ, ਪਹਿਲਾਂ ਇਹ ਦੱਸੋ ਕਿ ਤੁਸੀਂ ਆਜ਼ਾਦ ਖਲੋਤੇ ਹੋ ਤੇ ਇਸ ਟਾਈਮ ਵਾਰਡ ਵਾਸੀਆਂ ਲਈ ਤੁਸੀਂ ਕੀ ਕਰਨਾ ਚਾਹੁੰਦੇ ਹੋ?
ਦੇਖੋ ਜੀ, ਵਾਰਡ ਨੰਬਰ 60 ਤੋਂ ਖੜਾ ਵਾਂ ਆਜ਼ਾਦ ਉਮੀਦਵਾਰ। ਮੇਰਾ ਚੋਣ ਨਿਸ਼ਾਨ ਹੈ ਜੀਪ। ਮੈਂ ਸਿਰਫ ਵਿਕਾਸ ਨੂੰ ਲੈ ਕੇ ਚੱਲਿਆ ਔਰ ਮੈਂ 60 ਨੰਬਰ ਵਾਰਡ ਦੇ ਵਿੱਚ ਮੈਂ ਕਹਿੰਦਾ ਐਦਾਂ ਦਾ ਬਣਾਉਣਾ ਸੀ ਕਿ ਲੋਕੀ ਕਹਿਣ, ਮੈਨੂੰ ਯਾਦ ਰੱਖਣ ਸਾਰੀ ਉਮਰ ਵੀ ਆਹ ਬੰਦੇ ਨੇ ਕੁਝ ਕੀਤਾ। ਮੇਰੀ ਇਹੋ ਹੀ ਇੱਛਾ ਬਸ। ਔਰ ਲੋਕਾਂ ਦਾ ਮੈਨੂੰ ਪੂਰਾ ਸਹਿਯੋਗ ਮਿਲ ਰਿਹਾ। ਘੱਟੋ ਘੱਟ ਮੈਨੂੰ ਲੋਕਾਂ ਦਾ ਸਾਰਿਆਂ ਦਾ ਵੱਧ ਚੜ੍ਹ ਕੇ ਰਿਸਪੌਂਸ ਮਿਲ ਰਿਹਾ ਔਰ ਸਾਡੀ ਜਿੱਤ ਪੱਕੀ ਹੈ। ਔਰ ਜਿੱਤਣ ਤੋਂ ਬਾਅਦ ਸਭ ਤੋਂ ਪਹਿਲੇ ਮੈਂ ਸਾਰਿਆਂ ਦੇ ਸੀਵਰ ਠੀਕ ਕਰਾਵਾਂਗਾ। ਉਸ ਤੋਂ ਬਾਅਦ ਪਾਣੀ ਜਿਹੜਾ ਗੰਦਾ ਆ ਰਿਹਾ, ਮੈਂ ਕਈਆਂ ਇਲਾਕਿਆਂ 'ਚ ਗਿਆ ਜਿੱਥੇ ਕਿ ਲੋਕਾਂ ਦੇ ਘਰ ਮੈਂ ਪੈਰ ਰੱਖੇ ਆ, ਉਹ ਕਹਿੰਦੇ ਕਿ ਭਾਜੀ, ਇੱਥੇ ਤੇ ਪਾਣੀ ਦੇ ਨਾਲ ਲੈਟਰਿਨ ਵਾਲਾ ਪਾਣੀ ਆਉਂਦਾ ਹੈ ਔਰ ਮਿਕਸ ਹੋ ਕੇ ਪਾਣੀ ਸੀਵਰੇਜ ਦਾ ਤੇ ਉਹ ਦੂਸਰਾ ਆ ਰਿਹਾ ਹੈ। ਔਰ ਅਸੀਂ ਕਰੀਏ ਕੀ? ਅਸੀਂ ਸਰਕਾਰਾਂ ਅੱਗੇ ਬੜਾ ਹੀ ਜ਼ੋਰ ਲਾ ਬੈਠੇ ਹਾਂ, ਪਰ ਕੋਈ ਹੱਲ ਨਹੀਂ ਹੁੰਦਾ ਪਿਆ। ਔਰ ਮੈਂ 60 ਨੰਬਰ ਵਾਰਡ ਚੋਂ ਅਗਰ ਮੈਂ ਜਿੱਤ ਜਾਣਾ ਤੇ ਮੈਂ ਵਿਕਾਸ ਦੀਆਂ ਨੇਰੀਆਂ ਲਿਆ ਦਾਂਗਾ।
ਨਹੀਂ, ਜਿੱਤਣਾ ਹੀ ਹੈ, ਜਿੱਤ ਜਾਣਾ, ਜਿੱਤੇ ਹੋਏ ਹੋ।
ਮੈਂ 60 ਨੰਬਰ ਤੋਂ ਜਿੱਤਿਆ ਹੋਇਆ ਜੀ। ਮੇਰੇ ਜਿੰਨੇ ਸਾਥ ਮਹੱਲਾ ਪਰਿਵਾਰ ਹੈ ਮੇਰਾ, ਉਹ ਸਾਰਾ ਕਹਿ ਰਿਹਾ ਤੁਸੀਂ ਜਿੱਤੇ ਹੋਏ ਹੋ। ਔਰ ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਹਾਂ, ਜਦੋਂ ਮੈਨੂੰ ਯਾਦ ਕਰਨ ਮੈਂ ਨਾਲ ਖੜਾ ਹਾਂ ਜੀ।
ਤੇ ਡਾਕਟਰ ਆਨੰਦ ਨੂੰ ਲੋੜ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਡਾਕਟਰ ਹਰ ਸਮੇਂ ਆਪਣੀ ਸ਼ਾਪ ਤੇ ਬਹਿੰਦੇ, ਤੁਹਾਨੂੰ ਪਤਾ ਵੀ ਆ ਕਿ ਕਿਸੇ ਆ ਨਵੇਂ ਚਿਹਰੇ ਨੂੰ ਤੁਸੀਂ ਜਾਣਦੇ ਵੀ ਨਹੀਂ ਹੋਵੋਗੇ, ਹਰ ਬੰਦਾ ਜਾਣਦਾ ਕਿ ਡਾਕਟਰ ਸਾਹਿਬ ਨੂੰ। ਤੇ ਕੁਛ ਆਓ ਵਾਰਡ ਵਾਸੀ ਵੀ ਆਪਣੇ ਨਾਲ ਜੁੜਦੇ। ਸਰ, ਤੁਸੀਂ ਵਾਰਡ ਵਾਸਤੇ ਜਿਹੜਾ ਤੁਸੀਂ ਡਾਕਟਰ ਸਾਹਿਬ ਨਾਲ ਨੂੰ ਆਜ਼ਾਦ ਖਿਲਾ ਰਹੇ ਆ, ਤੁਸੀਂ ਹੁਣ ਇਸ ਟਾਈਮ ਇਹਨਾਂ ਤੋਂ ਕੀ ਆਸ ਰੱਖੋਗੇ ਜਿੱਦਾਂ ਜਿੱਤ ਰਹੇ ਆ ਇਸ ਟਾਈਮ ਪੱਕਾ?
ਅਸੀਂ ਇਹਨਾਂ ਤੋਂ ਇਹ ਆਸ ਰੱਖਦੇ ਹਾਂ, ਵਿਸ਼ਵਾਸ ਹੈ ਸਾਨੂੰ ਇਹਨਾਂ ਤੇ ਕਿ ਇਹ ਜੋ ਕਹਿ ਰਹੇ ਆ ਨਾ, ਇਹ ਕਰਨਗੇ। ਔਰ ਇਹ ਕੋਈ ਰਾਜਨੀਤੀ ਕਰਨ ਲਈ ਨਹੀਂ ਉਤਰੇ, ਰਾਜਨੀਤੀ ਪਬਲਿਕ ਕਰਦੇ ਆ। ਆਪਾਂ ਕੋਈ ਇਹਨਾਂ ਨੇ ਰਾਜਨੀਤੀ ਨਹੀਂ ਕਰਨੀ। ਇਹਨਾਂ ਨੇ ਜੋ ਕਰਨਾ ਨਾ, ਇਹ ਦੇਖੋ ਤੁਸੀਂ ਵੀ ਸਮਾਜ 'ਚ ਜਾਂਦੇ ਹੋ, ਕਿੰਨੀਆਂ ਕੁ ਬਿਮਾਰੀਆਂ ਚੱਲ ਰਹੀਆਂ, ਕਦੀ ਡੇਂਗੂ ਆ ਗਿਆ, ਕਦੀ ਕੁਛ ਆ ਗਿਆ। ਉਹਦਾ ਅਸਲ ਕਾਰਨ ਪਤਾ ਕੌਣ ਹੈ ਤੁਹਾਨੂੰ? ਇਹ ਸਾਡੇ ਲੀਡਰ।
ਬਿਲਕੁਲ।
ਠੀਕ ਹੈ ਜੀ, ਨਾ ਸੀਵਰੇਜ ਸਾਫ਼ ਹੁੰਦੇ।
ਨਹੀਂ, ਮੈਂ ਕੁਛ
ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ, ਨਾ ਸੀਵਰੇਜ ਸਾਫ਼ ਹੋ ਰਹੇ, ਨਾ ਕੋਈ ਪਾਣੀ ਸਾਫ਼ ਆ ਰਿਹਾ।
ਬਿਲਕੁਲ ਜੀ,
ਤੁਸੀਂ ਦੇਖੋ ਕਿ ਕਿੱਥੇ ਸੀਵਰੇਜ ਦੀਆਂ ਪਾਈਪਾਂ ਫਟ ਜਾਂਦੀਆਂ, ਪਾਣੀ ਮਿਕਸ ਆਉਂਦਾ।
ਬਿਲਕੁਲ,
ਕਦੀ ਆਪਾਂ ਉਹਦੇ ਲਈ ਕੀ ਕਰਨਾ ਪੈਂਦਾ ਜੀ? ਸਾਨੂੰ ਧਰਨੇ ਲਾਣੇ ਪੈਂਦੇ ਆ, ਸਾਨੂੰ ਉਹ ਤੇ ਸੁੱਤੇ ਹੋਏ ਲੀਡਰਾਂ ਨੂੰ ਜਗਾਉਣਾ ਪੈਂਦਾ, ਉਹ ਫਿਰ ਵੀ ਨਹੀਂ ਜਾਗਦੇ, ਨਹੀਂ ਜਾਗਦੇ ਨਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ,
ਉਹਦੇ ਲਈ ਸਾਨੂੰ ਫਿਰ ਆਪ ਹੀ ਪੈਰ ਚੱਕਣਾ ਪੈਂਦਾ। ਇਸ ਕਰਕੇ ਆਪਾਂ ਡਾਕਟਰ ਸਾਹਿਬ ਨੂੰ ਇੱਕੋ ਗੱਲ ਕਹੀ ਵਾਰਡ ਨੇ, ਪਰਿਵਾਰ ਨੇ, ਕਿ ਡਾਕਟਰ ਸਾਹਿਬ ਤੁਸੀਂ ਖੜੇ ਹੋ ਜਾਓ, ਅਸੀਂ ਤੁਹਾਡੇ ਨਾਲ ਹੈ, ਤੁਹਾਡੀ ਜਿੱਤ 1001% ਪੱਕੀ ਹੈ ਔਰ ਆਪਾਂ ਇਹਨਾਂ ਨੂੰ ਜਿੱਤ ਕੇ ਭਾਰੀ ਮਾਤਰਾ ਨਾਲ ਜਿੱਤਾਂਗੇ।
ਬਿਲਕੁਲ, ਬਿਲਕੁਲ,
ਔਰ ਜਿਹੜੇ ਕੰਮ ਹੈਗੇ ਆ, ਅਸੀਂ ਇਹਨਾਂ ਨੂੰ ਹੱਥ ਫੜ ਕੇ ਜਿੱਥੇ ਮਰਜ਼ੀ ਲਿਜਾ ਕੇ ਕਰਾ ਸਕਦੇ ਹਾਂ।
ਬਿਲਕੁਲ।
ਠੀਕ ਹੈ ਨਾ?
ਦੇਖੋ ਜੀ, ਸਾਡੇ ਨਾ
ਨਹੀਂ, ਤੁਸੀਂ ਇਸ ਟਾਈਮ ਕੀ ਕਹਿਣਾ ਚਾਹੋਗੇ?
ਅਸੀਂ ਦੇਖੋ ਬਹੁਤ ਹੀ ਸੀਰੀਅਸ ਹੋ ਕੇ, ਕਿਉਂਕਿ ਹੁਣ ਸਾਨੂੰ ਸੀਰੀਅਸ ਹੋਣਾ ਪੈਣਾ।
ਬਿਲਕੁਲ, ਬਿਲਕੁਲ ਜੀ,
ਅਸੀਂ ਬਹੁਤ ਇਹਨਾਂ ਪਾਰਟੀਆਂ ਨੂੰ ਦੇਖ ਲਿਆ। ਅਸੀਂ ਪਹਿਲਾਂ ਕਾਂਗਰਸ ਨੂੰ ਵੋਟ ਪਾਉਂਦੇ ਰਹੇ, ਸਾਡੇ ਸਾਰੇ ਘਰ ਦੇ ਕਾਂਗਰਸੀ ਸੀ। ਫਿਰ ਅਸੀਂ ਕਿਹਾ ਚੱਲ ਯਾਰ ਝਾੜੂ ਵਾਲਿਆਂ ਨੂੰ ਮੌਕਾ ਦੇ ਕੇ ਦੇਖੀਏ, ਇਹ ਆਮ ਘਰ ਦੇ ਬੱਚੇ ਆ।
ਬਿਲਕੁਲ
ਇਹ ਕਹਿੰਦੇ ਅਸੀਂ ਉਹਨੂੰ ਮੋਬਾਈਲਾਂ ਵਾਲੇ ਨੂੰ ਟਿਕਟ ਦਿੰਨੇ ਆ, ਅਸੀਂ ਬੂਟ ਪਾਲਿਸ਼ ਵਾਲੇ ਨੂੰ ਟਿਕਟ ਦਿੰਨੇ ਆ, ਅਸੀਂ ਮਿਸਤਰੀ ਜਿਹੜਾ ਰਾਜ ਮਿਸਤਰੀ ਦਾ ਕੰਮ ਕਰਦੇ ਹੋਏ ਉਹਨੂੰ ਟਿਕਟ ਦਿੰਨੇ ਆ। ਪਰ ਅਸੀਂ ਬਹੁਤ ਜ਼ੋਰ ਲਾਇਆ ਕਿ ਆਨੰਦ ਸਾਹਿਬ ਨੂੰ ਉੱਥੋਂ ਟਿਕਟ ਮਿਲੇ ਹਨਾ, ਤੇ ਇਹਨਾਂ ਨੇ ਉਹਨਾਂ ਦੀ ਪਾਰਟੀ 'ਚ ਕੰਮ ਵੀ ਬਹੁਤ ਤਹਿ ਦਿਲੇ ਨਾਲ ਕੀਤਾ, ਕੋਲੋਂ ਪੈਸੇ ਲਾ ਕੇ, ਠੀਕ ਹੈ ਜੀ। ਫਿਰ ਇਹਨਾਂ ਕੋਲ ਹੀ ਸ਼ਿਕਾਇਤ ਲੈ ਕੇ ਆਏ ਜਦੋਂ ਇਹ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ। ਅਸੀਂ ਕਿਹਾ ਜੀ ਸਾਡੇ ਨਾ ਮੁਹੱਲੇ ਦੇ ਵਿੱਚ 3 ਜਾਂ 4 ਸਾਲ ਤੋਂ ਨਾ ਸੀਵਰੇਜ ਦਾ ਜਿਹੜਾ ਪਾਣੀ, ਜਿਹੜਾ ਪੀਣ ਵਾਲਾ ਪਾਣੀ ਆ, ਉਹ ਮਿਕਸ ਆ ਰਿਹਾ।
ਨਹੀਂ, ਇਹਦਾ ਕਾਰਨ ਕੌਣ ਹੈ ਇਸ ਟਾਈਮ ਤੇ? ਮੰਨਦੇ ਕਿ ਇਹ ਤਾਂ ਹੁਣ ਇਸ ਟਾਈਮ ਖੜ ਰਹੇ, ਇਹ ਤਾਂ ਕਰਨਗੇ ਕੰਮ, ਜਿੰਨਾ ਵੀ ਵਾਅਦੇ ਕਰ ਰਹੇ ਕਰਨਗੇ, 100% ਮੈਨੂੰ ਵੀ ਯਕੀਨ ਹੈ ਇਹਨਾਂ ਤੇ। ਪਰ ਤੁਸੀਂ ਇਹਨਾਂ ਦਾ ਕਾਰਨ ਕੌਣ ਹੈ? ਪਹਿਲਾਂ ਇੰਨੇ ਚਿਰ ਦੇ ਕੋਈ ਕਿਉਂ ਨਹੀਂ ਉਹਦੇ ਵੱਲ ਨਿਗਾਹ ਰੱਖਿਆ ਉਹਨਾਂ ਤੇ?
ਇਹ ਇਹਨਾਂ ਦੇ ਕਾਰਨ ਜੀ ਇਹ ਆਪਣਾ ਆਮ ਆਦਮੀ ਪਾਰਟੀ, ਭਗਤ ਜੀ ਆ।
ਬਿਲਕੁਲ ਜੀ, ਬਿਲਕੁਲ ਜੀ,
ਭਗਤ ਜੀ ਜਦੋਂ ਦੇ ਆਏ ਕੋਈ ਕੰਮ ਹੀ ਨਹੀਂ ਹੋਇਆ।
ਬਿਲਕੁਲ,
ਅਸੀਂ ਸਾਡੇ ਨਾਲ ਆ ਕੇ ਫੇਸ ਟੂ ਫੇਸ ਗੱਲ ਕਰ ਲੈਣ ਉਹ।
ਬਿਲਕੁਲ ਜੀ,
ਜੇ ਅਸੀਂ ਝੂਠ ਬੋਲਦੇ ਆ ਸਾਨੂੰ ਝੂਠੇ ਸਾਬਤ ਕਰ ਦੇਣ। ਉਹ ਬਹੁਤ ਵੱਡੀ ਪੋਸਟ ਤੇ ਆ, ਸਾਡੀ ਸਰਕਾਰ 'ਚ ਆ, ਉਹ ਬਹੁਤ ਵੱਡੀ ਪੋਸਟ ਤੇ ਆ, ਸਾਨੂੰ ਝੂਠਾ ਸਾਬਤ ਕਰ ਦੇਣ, ਅਸੀਂ ਉਹਨਾਂ ਨੂੰ ਸਬੂਤ ਦਿਖਾਵਾਂਗੇ, ਸਬੂਤ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਉਮੀਦਵਾਰ ਜਸਵੀਰ ਸਿੰਘ ਆਨੰਦ ਡਾਕਟਰ, ਜਿਨ੍ਹਾਂ ਦਾ ਚੋਣ ਨਿਸ਼ਾਨ ਜੀਪ ਹੈ, ਉਹਨਾਂ ਦੇ ਸਮਰਥਨ ਲਈ ਬੱਚਾ ਬੱਚਾ ਉਹਨਾਂ ਨਾਲ ਤੁਰਨ ਲਈ ਤਿਆਰ ਹੈ। ਮੈਂ ਕੁਝ ਚਾਰ ਲਾਈਨਾਂ ਉਹਨਾਂ ਦੇ ਬਾਰੇ ਪੇਸ਼ ਕਰਾਂਗਾ।
ਪਰ ਇਹ ਕਿੱਦਾਂ ਦਾ ਇਨਸਾਨ ਹੈ ਡਾਕਟਰ ਸਾਹਿਬ, ਇਹ ਦੱਸੋਗੇ ਤੁਸੀਂ?
ਇਨਸਾਨ ਤੇ ਬਹੁਤ ਚੰਗੇ ਨੇ, ਲੇਕਿਨ ਜਦੋਂ ਅਸੀਂ ਇਹਨਾਂ ਨਾਲ ਜਾਵਾਂਗੇ, ਇਹਨਾਂ ਵਰਤਾਂਗੇ, ਸਾਨੂੰ ਹੋਰ ਪਤਾ ਲੱਗੇ। ਨੋਟਾਂ ਵਾਲੇ ਨੋਟ ਨਹੀਂ ਲਾਉਂਦੇ, ਨੋਟਾਂ ਵਾਲੇ ਨੋਟ ਨਹੀਂ ਲਾਉਂਦੇ, ਸਾਡੇ ਨੇਕ ਇਰਾਦੇ।
ਬਿਲਕੁਲ ਜੀ,
ਨੋਟਾਂ ਵਾਲੇ ਨੋਟ ਨਹੀਂ ਲਾਉਂਦੇ, ਸਾਡੇ ਨੇਕ ਇਰਾਦੇ। ਅਸੀਂ ਦੂਜਿਆਂ ਵਾਂਗ ਨਹੀਂ ਹਾਂ, ਅਸੀਂ ਹਾਂ ਬਿਲਕੁਲ ਸਾਦੇ।
ਪਿਆਰੇ ਵੋਟਰੋ, ਪਿਆਰ ਨਾਲ ਗੱਲ ਸੁਣ ਲਓ। ਆਪਣੀ ਵੋਟ ਨਾ ਤੁਸਾਂ ਗਵਾਵਣੀ ਜੇ, ਆਪਣੇ ਇਲਾਕੇ ਦੀ ਇੱਜ਼ਤ ਜੇ ਤੁਸਾਂ ਰੱਖਣੀ, ਮੋਹਰ ਜੀਭ ਤੇ ਸਿੱਧੀ ਲਗਾਵਣੀ ਜੇ। ਕੋਈ ਹੱਥ ਦਾ ਚਾਚਾ, ਕੋਈ ਹਾਥੀ ਦਾ ਏ, ਦੀਪਕ ਦੇਸ਼ ਲਈ ਕੋਈ ਜਗਾਉਂਦਾ ਨਹੀਂ। ਘਰ ਘਰ ਹੁਣ ਨੇਤਾ ਨੇ ਹੋਏ ਪੈਦਾ, ਨੱਕ ਪੂੰਝਣਾ ਕਿਸੇ ਨੂੰ ਆਉਂਦਾ ਨਹੀਂ, ਨੱਕ ਪੂੰਝਣਾ ਕਿਸੇ ਨੂੰ ਆਉਂਦਾ ਨਹੀਂ। ਦੇਸ਼ ਵਾਸੀਓ, ਕੰਨ ਖੋਲ।